ਦਾ ਮੌਸਮ ਆਇਆ, ਬਰਸਾਤ ਦਾ ਮੌਸਮ ਆਇਆ। ਸਾਉਣ ਦਾ ਮਹੀਨਾ ਆਇਆ, ਸਾਉਣ ਦਾ ਮਹੀਨਾ ਆਇਆ। ਬੱਦਲਾਂ ਨੇ ਰੌਲਾ ਪਾਇਆ, ਬੱਦਲਾਂ ਨੇ ਰੌਲਾ ਪਾਇਆ। ਛਮ ਛਮ ਮੀਂਹ ਆਇਆ, ਛਮ ਛਮ ਮੀਂਹ ਆਇਆ। ਪੰਛੀਆਂ ਤੇ ਡੱਡੂਆਂ ਨੇ ਮੇਲਾ ਲਾਇਆ, ਪੰਛੀਆਂ ਤੇ ਡੱਡੂਆਂ ਨੇ ਮੇਲਾ ਲਾਇਆ।
ਹਾਂਜੀ, ਸ਼ਾਬਾਸ਼ ਗੁ- ਗੁੰਜਨ ਬੇਟਾ। ਅ, ਪਹਿਲਾਂ ਦੇਖੋ, ਆਪਾਂ ਦੇਖਿਆ ਸੀ ਨਾ, ਗੁੰਜਨ ਨੂੰ ਵੀ ਥੋੜੀ ਜਿਹੀ ਪ੍ਰੋਬਲਮ ਸੀ ਕਿ ਕੁਝ ਸ਼ਬਦਾਂ ਤੇ ਗੁੰਜਨ ਅੜ ਅੜ ਕੇ ਪੜ੍ਹਦੀ ਸੀ, ਪਰ ਹੁਣ ਲਗਾਤਾਰ ਆਪਣੀ ਜਿਹੜੀ ਅ, ਮਿਹਨਤ ਨੂੰ, ਮੁਸ਼ੱਕਤ ਨੂੰ ਜਿਹੜਾ ਬੂਰ ਪੈ ਰਿਹਾ ਤੇ ਬੱਚੇ ਲਗਾਤਾਰ ਅੱਛੀ ਆਵਾਜ਼ ਦੇ ਵਿੱਚ, ਆਵਾਜ਼ ਵੀ ਬਹੁਤ ਵਧੀਆ ਸੀ, ਹੈ ਕਿ ਨਹੀਂ? ਤਾਂ ਇਸ ਕਰਕੇ ਅ, ਸ਼ਾਬਾਸ਼ ਬੇਟਾ, ਬੈਠੋ, ਆਜੋ ਬੇਟਾ, ਤੁਸੀਂ ਬੈਠੋ।
ਵੱਡਾ ਸਾਰਾ ਬਾਗ ਹੈ, ਵੱਡਾ ਸਾਰਾ ਬਾਗ ਹੈ। ਰੁੱਖਾਂ ਵਿੱਚ ਹਵਾ ਦਾ ਰਾਗ ਹੈ, ਰੁੱਖਾਂ ਵਿੱਚ ਹਵਾ ਦਾ ਰਾਗ ਹੈ। ਸੋਹਣੇ ਸੋਹਣੇ ਫੁੱਲ ਨੇ, ਸੋਹਣੇ ਸੋਹਣੇ ਫੁੱਲ ਨੇ। ਮਿੱਠੇ ਮਿੱਠੇ ਹਰ ਪਾਸੇ ਫਲ ਨੇ, ਮਿੱਠੇ ਮਿੱਠੇ ਹਰ ਪਾਸੇ ਫਲ ਨੇ। ਚਾਰੇ ਪਾਸੇ ਖੁਸ਼ਬੂ ਹੈ, ਕਿੰਨੇ ਸੋਹਣੇ ਪਲ ਨੇ, ਚਾਰੇ ਪਾਸੇ ਖੁਸ਼ਬੂ ਹੈ, ਕਿੰਨੇ ਸੋਹਣੇ ਪਲ ਨੇ।
ਸ਼ਾਬਾਸ਼ ਹਰਦੀਪ ਬੇਟਾ। ਹਾਂਜੀ, ਇੱਕ ਇਹਦੇ ਵਿੱਚ ਆਪਾਂ ਪੈਰਾ ਜਦੋਂ ਪੜ੍ਹ ਰਹੇ ਸੀ, ਇੱਕ ਜਿਹੜੀ ਪੰਜਵੀਂ ਲਾਈਨ ਆ ਹਨਾ, ਪੰਜਵੀਂ ਲਾਈਨ ਦੇ ਵਿੱਚ ਚਾਰੇ ਪਾਸੇ ਖੁਸ਼ਬੂ ਹੈ, ਉਸ ਤੋਂ ਬਾਅਦ ਇੱਕ ਚੀਜ਼ ਲੱਗੀ ਹੋਈ ਆ, ਉਹਨੂੰ ਕੀ ਕਹਿੰਦੇ ਆ? ਹਾਂ, ਇਹਨੂੰ ਕਹਿੰਦੇ ਕੀ ਆ? ਨਾਮ ਕੀ ਹੈ ਇਹਦਾ? ਕੋਮਾ। ਕੋਮਾ। ਕੋਮਾ ਆਪਾਂ ਕਿਉਂ ਲਾਉਣੇ ਆ ਭਲਾ ਵਿਚਕਾਰ?
ਥੋੜੇ ਜਿਹੇ ਠਹਿਰਾਅ ਲਈ।
ਹਾਂ, ਬਿਲਕੁਲ, ਜਿੱਥੇ ਗੱਲ ਪੂਰੀ ਨਾ ਹੋਵੇ, ਵਾਕ ਪੂਰਾ ਨਾ ਹੋਵੇ ਤੇ ਥੋੜਾ ਜਿਹਾ ਠਹਿਰਾਅ ਆਉਂਦਾ ਹੋਵੇ, ਉੱਥੇ ਆਪਾਂ ਕਾਮਾ ਲਾਉਂਦੇ ਆ। ਤੇ ਪਿੱਛੇ ਆਪਾਂ ਪੰਜ ਵਾਕ ਲਿਖੇ ਹੋਏ ਆ, ਇਹ ਪੰਜਾਂ ਦੇ ਪਿੱਛੇ ਡੰਡੀ ਲੱਗੀ ਹੋਈ ਆ। ਡੰਡੀ ਦਾ ਮਤਲਬ ਕੀ ਆ? ਡੰਡੀ ਆਪ- ਹਾਂ, ਸ਼ਾਬਾਸ਼, ਬਹੁਤ ਵਧੀਆ। ਜਿੱਥੇ ਆਪਣਾ ਵਾਕ ਖਤਮ ਹੋ ਜਾਂਦਾ ਹੈ, ਉੱਥੇ ਆਪਾਂ ਪਿੱਛੇ ਡੰਡੀ ਲਗਾ ਦਿੰਦੇ ਹਾਂ। ਠੀਕ ਹੈ ਵੀ? ਤਾਂ ਹਰਦੀਪ ਬੇਟਾ ਬੈਠੋ, ਸ਼ਾਬਾਸ਼, ਬਹੁਤ ਵਧੀਆ। ਕਿਉਂਕਿ ਪਹਿਲਾਂ ਇਹ ਬੱਚੇ ਨੂੰ ਆਪਾਂ ਨੂੰ ਥੋੜੀ ਜਿਹੀ ਪ੍ਰੋਬਲਮ ਆਉਂਦੀ ਸੀ, ਠੀਕ ਹੈ। ਇਹ ਬੱਚੇ ਨੂੰ ਆਪਾਂ, ਉਹ ਵਿਦਿਆਰਥੀ ਆ ਜਿਹਨੂੰ ਆਪਾਂ ਅੱਖਰ ਤੋਂ ਲੈ ਕੇ ਪੈਰੇ ਤੱਕ ਲੈ ਗਏ, ਹੁਣ ਇਹ ਅੱਖਰ ਜੋੜਨੇ ਸਿੱਖ ਚੁੱਕੇ ਆ। ਠੀਕ ਹੈ ਵੀ? ਇਸੇ ਤਰੀਕੇ ਆਪਾਂ ਬਾਕੀ ਜਿਹੜੇ ਵਿਦਿਆਰਥੀ ਹੋ ਤੁਸੀਂ, ਉਹਨਾਂ ਨੂੰ ਵੀ ਆਪਾਂ ਇਸੇ ਤਰੀਕੇ ਦੇ ਨਾਲ ਸਿਖਾਵਾਂਗੇ। ਇੱਕ ਸਿਰਫ ਆਪਣੇ ਕੋਲ ਦੋ ਵਿਦਿਆਰਥੀ ਰਹਿ ਚੁੱਕੇ ਆ, ਬਾਕੀ ਸਾਰੀ ਕਲਾਸ ਆਪਣੀ ਅੱਗੇ ਜਾ ਚੁੱਕੀ ਆ। ਸਿੱਖੋਗੇ ਵੀ ਬਾਕੀ ਵੀ? ਹਾਂਜੀ। ਸ਼ਾਬਾਸ਼, thank you.
ਦਾ ਮੌਸਮ ਹੈ, ਬਰਸਾਤ ਦਾ ਮੌਸਮ ਹੈ। ਸਾਉਣ ਦਾ ਮਹੀਨਾ ਆਇਆ, ਸਾਉਣ ਦਾ ਮਹੀਨਾ ਆਇਆ। ਬੱਦਲਾਂ ਨੇ ਰੌਲਾ ਪਾਇਆ, ਬੱਦਲਾਂ ਨੇ ਰੌਲਾ ਪਾਇਆ। ਛਮ ਛਮ ਮੀਂਹ ਆਇਆ, ਛਮ ਛਮ ਮੀਂਹ ਪੰਛੀਆਂ ਤੇ ਡੱਡੂਆਂ ਨੇ ਮੇਲਾ ਲਾਇਆ। ਪੰਛੀਆਂ ਤੇ ਡੱਡੂਆਂ ਨੇ ਮੇਲਾ ਲਾਇਆ।
ਸ਼ਾਬਾਸ਼ ਹਰਲੀਨ ਬੇਟਾ, ਬਹੁਤ ਵਧੀਆ ਆਵਾਜ਼ ਵੀ ਸੀ। ਦੇਖੋ, ਸਾਰੇ ਸ਼ਬਦ ਵੀ ਅ, ਬੱਚੇ ਨੇ ਬਹੁਤ ਵਧੀਆ ਪੜ੍ਹੇ ਨੇ। ਆਪਾਂ ਕੋਸ਼ਿਸ਼ ਜਿਹੜੀ ਕਰ ਰਹੇ ਸੀ ਕਿ ਬੱਚਾ ਸਹੀ ਪੜ੍ਹੇ, ਤਾਂ ਆਪਾਂ ਪਹਿਲਾਂ ਵੀ ਦੇਖਿਆ ਸੀ ਇਹ ਬੱਚਾ ਥੋੜ੍ਹੀ ਜਿਹੀ ਪ੍ਰੋਬਲਮ ਕਰ ਰਿਹਾ ਸੀ, ਪਰ ਅੱਜ ਅ, ਬਹੁਤ ਵਧੀਆ ਪੜ੍ਹਿਆ ਹਰਲੀਨ ਨੇ, ਬਹੁਤ ਵਧੀਆ, ਸ਼ਾਬਾਸ਼ ਬੇਟਾ। ਅ, ਪਹਿਲਾਂ ਨਾਲੋਂ ਵੀ ਥੋੜ੍ਹਾ ਜਿਹਾ ਫਰਕ ਲੱਗਿਆ ਕਿ ਨਹੀਂ ਤੁਹਾਨੂੰ? ਹਾਂ, ਇਦਾਂ ਹੀ ਬੇਟਾ ਆਪਾਂ ਸਾਰਿਆਂ ਨੇ ਇਸ ਤਰੀਕੇ ਨਾਲ ਪੜ੍ਹਨਾ। ਆਪਾਂ ਅਗਲੇ ਬੱਚੇ ਤੋਂ ਵੀ ਪੜ੍ਹਾਵਾਂਗੇ ਜਿਨ੍ਹਾਂ ਨੂੰ ਪਹਿਲਾਂ ਪ੍ਰੋਬਲਮ ਸੀ, ਤੇ ਅੱਜ ਬਹੁਤ ਵਧੀਆ ਬੇਟਾ ਅ, ਹਰਲੀਨ ਬੇਟਾ, ਸ਼ਾਬਾਸ਼। ਬੈਠੋ ਬੇਟਾ।
ਬਰਸਾਤ ਦਾ ਮੌਸਮ ਹੈ। ਬਰਸਾਤ ਦਾ ਮੌਸਮ ਹੈ। ਸਾਉਣ ਦਾ ਮਹੀਨਾ ਆਇਆ। ਸਾਉਣ ਦਾ ਮਹੀਨਾ ਆਇਆ। ਬੱਦਲਾਂ ਨੇ ਰੌਲਾ ਪਾਇਆ। ਬੱਦਲਾਂ ਨੇ ਰੌਲਾ ਪਾਇਆ। ਚਮਚਮ ਮੀਂਹ ਆਇਆ। ਚਮਚਮ ਮੀਂਹ ਆਇਆ। ਪੰਛੀਆਂ ਤੇ ਡੱਡੂਆਂ ਨੇ ਮੇਲਾ ਲਾਇਆ। ਪੰਛੀਆਂ ਤੇ ਡੱਡੂਆਂ ਨੇ ਮੇਲਾ ਲਾਇਆ।
ਸ਼ਾਬਾਸ਼।